ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਅੱਜ ਅਕਾਲੀ ਦਲ ਇੱਕ ਵੱਡੀ ਮੀਟਿੰਗ ਕਰਨ ਜਾ ਰਿਹਾ ਹੈ। ਇਹ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਵੇਗੀ ਤੇ ਜਿਸ ਨੂੰ ਲੈ ਕੇ ਕਈ ਮੁੱਦਿਆਂ ਦੇ ਉੱਤੇ ਅੱਜ ਚਰਚਾ ਹੋ ਸਕਦੀ ਹੈ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਚਰਚਾ ਵੀ ਹੋ ਸਕਦੀ ਹੈ ਤੇ ਦੂਜੇ ਪਾਸੇ ਕਈ ਅਹਿਮ ਮੁੱਦੇ ਆ ਜਿਹੜੇ ਕਿ ਰੱਖੇ ਜਾਣਗੇ ਤੇ ਉੱਥੇ ਹੀ ਅੱਜ ਅਕਾਲੀ ਦਲ ਇੱਕ ਵੱਡੀ ਡਿਸਕਸ ਕਰਨ ਜਾ ਰਿਹਾ ਹੈ ਤੇ ਇਸ ਦੇ ਵਿੱਚ ਅੱਜ ਟੇਬਲ ਟਾਕ 'ਚ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਤੇ ਦੱਸ ਦਈਏ ਕਿ ਅੱਜ ਅਕਾਲੀ ਦਲ ਚਾਰ ਵਜੇ ਮੀਟਿੰਗ ਕਰੇਗਾ ਤੇ ਜਿਸ ਦੇ ਵਿੱਚ ਕਈ ਫੈਸਲੇ ਲਏ ਜਾਣਗੇ ਤੇ ਉੱਥੇ ਹੀ ਕੋਈ ਸਿਆਸਤ ਦੇ ਵਿੱਚ ਵੱਡੀ ਹਲਚਲ ਵੀ ਦੇਖਣ ਨੂੰ ਮਿਲੇਗੀ। ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਜਥੇਦਾਰ ਸਾਹਿਬ ਦੇ ਵੱਲੋਂ ਹੁਕਮ ਦਿੱਤੇ ਗਏ ਤੇ ਉੱਥੇ ਹੀ ਹੁਕਮਾਂ ਨੇ ਪੂਰਾ ਹੀ ਅਕਾਲੀ ਦਲ ਨੂੰ ਹਿਲਾ ਕੇ ਰੱਖ ਦਿੱਤਾ ਹੈ। ਲਗਾਤਾਰ ਉੱਥੇ ਹੀ ਅਸਤੀਫਿਆਂ ਨੂੰ ਲੈ ਕੇ ਵੀ ਗੱਲ ਹੋਈ ਸੀ, ਪਰੰਤੂ ਜਿਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹ ਗੱਲ ਕਹੀ ਕਿ ਹਜੇ ਤੱਕ ਜਿਹੜੇ ਕਿ ਹੁਕਮ ਨਹੀਂ ਮੰਨੇ ਗਏ ਤੇ ਜਿਸ ਤੋਂ ਬਾਅਦ ਉੱਥੇ ਹੀ ਬਾਕੀ ਧੜੇ ਦੇ ਵੱਲੋਂ ਵੀ ਮੰਗ ਪੱਤਰ ਜਥੇਦਾਰ ਸਾਹਿਬ ਨੂੰ ਸੌਂਪਿਆ ਗਿਆ ਤੇ ਜਿਸ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਤਿੱਖੇ ਨਿਸ਼ਾਨੇ ਬਾਕੀ ਧੜੇ ਨੇ ਸਾਧੇ, ਇਲਜ਼ਾਮ ਮੁੜ ਤੋਂ ਲਗਾਏ ਗਏ। ਹੁਣ ਅੱਜ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਨੇ ਵੱਡੀ ਮੀਟਿੰਗ ਸੱਦ ਲਈ ਹੈ ਤੇ ਇਹ ਵੱਡੀ ਮੀਟਿੰਗ ਜਿਹੜੀ ਹੋਣ ਜਾ ਰਹੀ ਹੈ ਉੱਥੇ ਹੀ ਕਾਰਜਕਾਰਨੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਦੇ ਵਿੱਚ ਹੋਵੇਗੀ ਤੇ ਜਿਸ ਦੇ ਵਿੱਚ ਕਈ ਲੀਡਰ ਅੱਜ ਪਹੁੰਚਣਗੇ ਤੇ ਉੱਥੇ ਹੀ ਚਾਰ ਵਜੇ ਇਹ ਡਿਸਕਸ ਹੋਏਗੀ ਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਚਰਚਾ ਹੋ ਸਕਦੀ ਹੈ ਤੇ ਉੱਥੇ ਹੀ ਕੋਈ ਵੱਡਾ ਫੈਸਲਾ ਅੱਜ ਅਕਾਲੀ ਦਲ ਸੁਣਾ ਸਕਦਾ ਹੈ। ਇਹ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਵੇਗੀ ਤੇ ਜਿਸ ਨੂੰ ਲੈ ਕੇ ਕਈ ਮੁੱਦਿਆਂ ਦੇ ਉੱਤੇ ਅੱਜ ਚਰਚਾ ਹੋ ਸਕਦੀ ਹੈ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਚਰਚਾ ਵੀ ਹੋ ਸਕਦੀ ਹੈ ਤੇ ਦੂਜੇ ਪਾਸੇ ਕਈ ਅਹਿਮ ਮੁੱਦੇ ਆ ਜਿਹੜੇ ਕਿ ਰੱਖੇ ਜਾਣਗੇ ਤੇ ਉੱਥੇ ਹੀ ਅੱਜ ਅਕਾਲੀ ਦਲ ਇੱਕ ਵੱਡੀ ਡਿਸਕਸ ਕਰਨ ਜਾ ਰਿਹਾ ਹੈ ਤੇ ਇਸ ਦੇ ਵਿੱਚ ਅੱਜ ਟੇਬਲ ਟਾਕ 'ਚ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਤੇ ਦੱਸ ਦਈਏ ਕਿ ਅੱਜ ਅਕਾਲੀ ਦਲ ਚਾਰ ਵਜੇ ਮੀਟਿੰਗ ਕਰੇਗਾ ਤੇ ਜਿਸ ਦੇ ਵਿੱਚ ਕਈ ਫੈਸਲੇ ਲਏ ਜਾਣਗੇ ਤੇ ਉੱਥੇ ਹੀ ਕੋਈ ਸਿਆਸਤ ਦੇ ਵਿੱਚ ਵੱਡੀ ਹਲਚਲ ਵੀ ਦੇਖਣ ਨੂੰ ਮਿਲੇਗੀ। ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਜਥੇਦਾਰ ਸਾਹਿਬ ਦੇ ਵੱਲੋਂ ਹੁਕਮ ਦਿੱਤੇ ਗਏ ਤੇ ਉੱਥੇ ਹੀ ਹੁਕਮਾਂ ਨੇ ਪੂਰਾ ਹੀ ਅਕਾਲੀ ਦਲ ਨੂੰ ਹਿਲਾ ਕੇ ਰੱਖ ਦਿੱਤਾ ਹੈ। ਲਗਾਤਾਰ ਉੱਥੇ ਹੀ ਅਸਤੀਫਿਆਂ ਨੂੰ ਲੈ ਕੇ ਵੀ ਗੱਲ ਹੋਈ ਸੀ, ਪਰੰਤੂ ਜਿਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹ ਗੱਲ ਕਹੀ ਕਿ ਹਜੇ ਤੱਕ ਜਿਹੜੇ ਕਿ ਹੁਕਮ ਨਹੀਂ ਮੰਨੇ ਗਏ ਤੇ ਜਿਸ ਤੋਂ ਬਾਅਦ ਉੱਥੇ ਹੀ ਬਾਕੀ ਧੜੇ ਦੇ ਵੱਲੋਂ ਵੀ ਮੰਗ ਪੱਤਰ ਜਥੇਦਾਰ ਸਾਹਿਬ ਨੂੰ ਸੌਂਪਿਆ ਗਿਆ ਤੇ ਜਿਸ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਤਿੱਖੇ ਨਿਸ਼ਾਨੇ ਬਾਕੀ ਧੜੇ ਨੇ ਸਾਧੇ, ਇਲਜ਼ਾਮ ਮੁੜ ਤੋਂ ਲਗਾਏ ਗਏ। ਹੁਣ ਅੱਜ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਨੇ ਵੱਡੀ ਮੀਟਿੰਗ ਸੱਦ ਲਈ ਹੈ ਤੇ ਇਹ ਵੱਡੀ ਮੀਟਿੰਗ ਜਿਹੜੀ ਹੋਣ ਜਾ ਰਹੀ ਹੈ ਉੱਥੇ ਹੀ ਕਾਰਜਕਾਰਨੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਦੇ ਵਿੱਚ ਹੋਵੇਗੀ ਤੇ ਜਿਸ ਦੇ ਵਿੱਚ ਕਈ ਲੀਡਰ ਅੱਜ ਪਹੁੰਚਣਗੇ ਤੇ ਉੱਥੇ ਹੀ ਚਾਰ ਵਜੇ ਇਹ ਡਿਸਕਸ ਹੋਏਗੀ ਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਚਰਚਾ ਹੋ ਸਕਦੀ ਹੈ ਤੇ ਉੱਥੇ ਹੀ ਕੋਈ ਵੱਡਾ ਫੈਸਲਾ ਅੱਜ ਅਕਾਲੀ ਦਲ ਸੁਣਾ ਸਕਦਾ ਹੈ।